ਅੱਜ ਦੀ ਵੀਡੀਓ ਬਹੁਤ ਜ਼ਿਆਦਾ ਇੰਟਰਸਟਿੰਗ ਹੋਣ ਵਾਲੀ ਹੈ। ਇਕੱਲਾ ਮੈਂ ਹੀ ਨਹੀਂ, ਤੁਸੀਂ ਵੀ ਸਾਰੇ ਇਹ ਵੀਡੀਓ ਲਈ ਬਹੁਤ ਜ਼ਿਆਦਾ ਵੇਟ ਕਰ ਰਹੇ ਸੀਗੇ। ਮੈਨੂੰ ਆਲਮੋਸਟ 1 ਸਾਲ ਹੋ ਗਿਆ ਨੈਦਰਲੈਂਡ ਦੇ ਵਿੱਚ ਆਉਂਦਿਆਂ, ਇੱਥੇ ਕੰਮ ਕਰਦਿਆਂ ਨੂੰ। ਸੋ ਕੀ ਮੇਰਾ ਐਕਸਪੀਰੀਅੰਸ ਸੀਗਾ ਤੇ ਕੀ ਮੈਂ ਨੀਦਰਲੈਂਡ ਤੋਂ ਸਿੱਖਿਆ ਜਾਂ ਕੀ ਚੀਜ਼ਾਂ ਮੈਂ ਇੱਥੇ ਦੇਖੀਆਂ, ਉਹ ਮੈਂ ਸਾਰੀਆਂ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰਾਂਗਾ। ਤੇ ਸ਼ੇਅਰ ਕਰਨੀਆਂ ਬਹੁਤ ਜ਼ਰੂਰੀ ਵੀ ਨੇ, ਕਿਉਂਕਿ ਆਪਾਂ ਸਾਰੇ ਮਿਡਲ ਕਲਾਸ ਫੈਮਿਲੀ ਤੋਂ ਆਉਂਦੇ ਹਾਂ। ਕਿਸੇ ਨੇ ਆਪਣੀ ਜ਼ਮੀਨ ਗਹਿਣੇ ਰੱਖ ਕੇ, ਕਿਸੇ ਨੇ ਆਪਣਾ ਗੋਲਡ ਰੱਖ ਕੇ, ਜਾਂ ਹਰ ਕਿਸੇ ਨੇ ਆਪਣੇ ਕੋਈ ਚੀਜ਼ ਗਿਰਵੀ ਰੱਖ ਕੇ, ਜਾਂ ਫਿਰ ਲਗਾ ਲਓ ਆਪਾਂ ਬਹੁਤ ਜ਼ਿਆਦਾ ਇਹੋ ਜਿਹੀ ਫੈਮਲੀਆਂ ਤੋਂ ਨਹੀਂ ਆਏ ਕਿ ਸਾਨੂੰ ਸਾਰਾ ਕੁਛ ਮਤਲਬ ਹੈ ਨਾ, ਸਾਰਾ ਕੁਛ ਹੱਥਾਂ 'ਤੇ ਮਿਲਿਆ। ਅਤੇ ਅਸੀਂ ਸਾਰੇ ਜਣੇ ਮਿਹਨਤ ਕਰ ਰਹੇ ਹਾਂ ਆਪਣੀ ਲਾਈਫ ਨੂੰ ਅਪਗ੍ਰੇਡ ਕਰਨ ਵਾਸਤੇ, ਆਪਣੇ ਆਉਣ ਵਾਲੇ ਕੱਲ੍ਹ ਨੂੰ ਬਿਹਤਰ ਬਣਾਉਣ ਵਾਸਤੇ। ਕਈਆਂ ਦੀ ਮੇਰੇ ਵਾਂਗੂ ਚੋਇਸ ਹੋ ਸਕਦੀ ਹੈ ਕਿ ਬਾਹਰ ਜਾ ਕੇ ਅਸੀਂ ਆਪਣੀ ਲਾਈਫ ਸੈੱਟ ਕਰੀਏ, ਆਪਣੀ ਫੈਮਿਲੀ ਨੂੰ ਇੱਕ ਵਧੀਆ ਫਿਊਚਰ ਜਿਹੜਾ ਉਹ ਦੇ ਸਕੀਏ। ਅੱਜ ਦੀ ਜਿਹੜੀ ਵੀਡੀਓ ਹੈ ਉਹ ਸਾਰੇ ਉਹਨਾਂ ਭਰਾਵਾਂ ਭੈਣਾਂ ਵਾਸਤੇ ਹੈ ਜਿਹੜੇ ਬਾਹਰ ਆਉਣਾ ਚਾਹੁੰਦੇ ਨੇ, ਸਪੈਸ਼ਲੀ ਯੂਰਪ ਦੇ ਵਿੱਚ। ਯੂਰਪ ਆਉਣ ਤੋਂ ਪਹਿਲਾਂ ਜਦੋਂ ਮੈਂ ਫਾਈਲ ਆਪਣੀ ਐਮਬੈਸੀ ਦੇ ਵਿੱਚ ਸਬਮਿਟ ਕੀਤੀ ਹੋਈ ਸੀ, ਤੇ ਮੈਂ ਸਾਰਾ ਟਾਈਮ ਦੇਖਦਾ ਰਹਿੰਦਾ ਹੁੰਦਾ ਸੀਗਾ YouTube 'ਤੇ ਵੀਡੀਓਜ਼ ਕਿ ਕੀ ਫਰਾਂਸ ਦੀ ਲਾਈਫ ਹੈ, ਕੀ ਉੱਥੇ ਸਾਰਾ ਕੁਛ ਹੈ ਨਾ ਆਪਾਂ ਨੂੰ ਮਿਲਦਾ, ਕੀ ਉੱਥੇ ਗਰੋਸਰੀ ਹੈ, ਕੀ ਉੱਥੇ ਰੈਂਟ ਹੈ। ਅਤੇ ਮੈਂ ਬਹੁਤ ਜ਼ਿਆਦਾ ਉਹ ਚੀਜ਼ ਸਾਰਾ ਦਿਨ ਰਾਤ, ਦਿਨ ਰਾਤ ਮੈਂ ਚੈੱਕ ਕਰੀ ਜਾਣਾ ਤਾਂ ਕਿ ਮੈਨੂੰ ਪਤਾ ਲੱਗ ਜਾਵੇ, ਕਿਉਂਕਿ ਸਾਨੂੰ ਪਤਾ ਹੁੰਦਾ ਮਿਡਲ ਕਲਾਸ ਬੰਦਿਆਂ ਨੂੰ ਕਿ ਸਾਡੀ ਫੈਮਿਲੀ ਕੋਲ ਇੰਨਾ ਪੈਸਾ ਨਹੀਂ ਹੈਗਾ ਕਿ ਸਾਨੂੰ ਹੈ ਨਾ ਇੰਨਾ ਕੁਛ ਰਜਾ ਕੇ ਭੇਜਣ ਇੱਧਰੋਂ ਦੀ, ਕਿ ਜੇ ਇੰਨਾ ਰੱਜੇ ਹੁੰਦੇ ਤਾਂ ਮੇਰੇ ਖਿਆਲ ਅਸੀਂ ਆਉਂਦੇ ਵੀ ਨਾ ਬਾਹਰ, ਆਪਾਂ ਉੱਥੇ ਹੀ ਕੁਛ ਲਾਈਫ ਦੇ ਵਿੱਚ, ਜ਼ਿੰਦਗੀ ਦੇ ਵਿੱਚ ਕਰਦੇ ਜੇ ਇੰਨਾ ਸਾਨੂੰ ਮਿਲਿਆ ਹੁੰਦਾ। ਇਹ ਵੀਡੀਓ ਸਿਰਫ ਮੇਰੇ ਅੰਦਾਜ਼ੇ ਦੇ ਨਾਲ ਜਾਂ ਫਿਰ ਜੋ ਮੈਂ ਦੇਖਿਆ ਉਹਦੇ ਬਿਹਾਫ 'ਤੇ ਮੈਂ ਇਹ ਇਕੱਲੀ ਵੀਡੀਓ ਨਹੀਂ ਬਣਾ ਰਿਹਾ। ਇਹ ਵੀਡੀਓ ਲੇਟ ਆਉਣ ਦਾ ਕਾਰਨ ਵੀ ਇਹੀ ਹੈ ਕਿ ਮੈਂ ਬਹੁਤ ਸਾਰੇ ਇਹੋ ਜਿਹੇ ਲੋਕਾਂ ਨਾਲ ਗੱਲ ਕੀਤੀ ਜਿਹੜੇ ਇੱਥੋਂ ਕਾਫੀ ਨੈਦਰਲੈਂਡ ਦੇ ਵਿੱਚ ਕਾਫੀ ਦੇਰ ਤੋਂ ਰਹਿ ਰਹੇ ਨੇ, ਤਾਂ ਕਿ ਮੈਂ ਤੁਹਾਨੂੰ ਇੱਕ ਸਹੀ ਜਿਹੜੀ ਇਨਫੋਰਮੇਸ਼ਨ ਉਹ ਪ੍ਰੋਵਾਈਡ ਕਰ ਸਕਾਂ। ਤਾਂ ਕਈਆਂ ਦਾ ਐਕਸਪੀਰੀਅੰਸ 10-10, 15-15 ਸਾਲ ਦਾ ਵੀ ਆਲਰੇਡੀ, ਉਹ 15-15 ਸਾਲ ਤੋਂ ਇੱਥੇ ਨੈਦਰਲੈਂਡਸ ਦੇ ਵਿੱਚ ਰਹਿ ਰਹੇ ਨੇ। ਸ਼ੁਰੂ ਕਰਦੇ ਹਾਂ। ਕੁਝ ਡਾਟਾ ਮੈਂ ਲਿਖਿਆ ਹੋਇਆ, ਮੈਂ ਨੋਟ ਕੀਤਾ, ਕੁਝ ਤੁਹਾਡੇ ਵੀ ਕੁਐਸਚਨ ਸੀਗੇ। ਮੈਂ Instagram page 'ਤੇ ਮੈਂ ਲਗਾਤਾਰ ਪੋਸਟ ਪਾਉਂਦਾ ਸੀਗਾ ਕਿ ਤੁਸੀਂ ਮੇਰੇ ਪੇਜ ਨੂੰ ਫੋਲੋ ਕਰੋ, ਮੈਂ ਇੱਕ ਤੁਹਾਡੇ ਲਈ ਵੀਡੀਓ ਲੈ ਕੇ ਆਊਂਗਾ। ਜਿਹੜੇ ਵੀ ਯੂਰਪ ਜਾਂ ਨੈਦਰਲੈਂਡਸ ਦੇ ਵਿੱਚ ਆਉਣਾ ਚਾਹੁੰਦੇ ਨੇ, ਉਹਨਾਂ ਲਈ ਇੱਕ ਵੀਡੀਓ ਆਏਗੀ ਜਿਹਦੇ ਵਿੱਚ ਉਹਨਾਂ ਨੂੰ ਪ੍ਰੋਪਰ ਕਲੀਅਰ ਮੈਂਸ਼ਨ ਕੀਤਾ ਹੋਊਗਾ ਕੀ ਗਰੋਸਰੀ, ਕੀ ਫੂਡ, ਕੀ ਜੋਬ ਓਪਰਚੁਨਿਟੀਜ਼ ਤੁਹਾਨੂੰ ਇੱਥੇ ਮਿਲਦੀਆਂ ਨੇ। ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਨੂੰ। ਸਭ ਤੋਂ ਪਹਿਲਾਂ ਆਪਾਂ ਵੀਡੀਓ ਦੇ ਵਿੱਚ ਜਿਹੜੇ ਮੋਟੇ-ਮੋਟੇ ਖਰਚੇ ਨਾ ਉਹ ਕਵਰ ਕਰਾਂਗੇ। ਮੋਟੇ-ਮੋਟੇ ਖਰਚੇ ਜਿਹੜੇ ਬਹੁਤ ਹੀ ਜ਼ਿਆਦਾ ਜ਼ਰੂਰੀ ਨੇ। ਸਭ ਤੋਂ ਪਹਿਲਾਂ ਉਹਦੇ ਵਿੱਚ ਆ ਜਾਂਦਾ ਹੈਗਾ ਲਿਵਿੰਗ ਕੋਸਟ, ਰੈਂਟ। ਰੈਂਟ ਹੀ ਸਭ ਤੋਂ ਜ਼ਿਆਦਾ ਵੱਡਾ ਜਿਹੜਾ ਖਰਚਾ ਨੈਦਰਲੈਂਡਸ ਦੇ ਵਿੱਚ ਤੁਹਾਨੂੰ ਆਉਂਦਾ ਹੈਗਾ। ਡਿਪੈਂਡ ਕਰਦਾ ਤੁਸੀਂ ਕੀ ਚੀਜ਼ ਰੈਂਟ ਕਰ ਰਹੇ ਹੋ। ਜੇ ਤਾਂ ਤੁਸੀਂ ਰੂਮ ਰੈਂਟ ਕਰ ਰਹੇ ਹੋ ਐਜ਼ ਅ ਸਟੂਡੈਂਟ, ਜੇ ਆਪਾਂ ਇੱਕ ਰੂਮ ਰੈਂਟ ਕਰਦੇ ਹਾਂ, ਸ਼ੇਅਰਿੰਗ ਦੇ ਵਿੱਚ ਕਰਦੇ ਹਾਂ, ਤਾਂ ਤੁਹਾਨੂੰ ਪੈ ਜਾਂਦਾ ਐਸਟੀਮੇਟ 500 ਟੂ 700 ਦੇ ਵਿੱਚ ਵਿੱਚ। ਡਿਪੈਂਡ ਕਰਦਾ ਤੁਸੀਂ ਕਿਹੜੇ ਏਰੀਆ ਦੇ ਵਿੱਚ ਰਹਿ ਰਹੇ ਹੋ। ਹੁਣ ਮੈਂ ਤੁਹਾਨੂੰ ਆਪਣਾ ਇੱਕ ਐਗਜ਼ਾਮਪਲ ਦੇਣਾ। ਮੈਂ ਇੱਕ ਕੰਪਨੀ ਦੇ ਥਰੂ ਇੱਥੇ ਕੰਮ ਕਰਦਾ, ਸੋ ਮੈਨੂੰ ਜਿਹੜੀ ਅਕੋਮੋਡੇਸ਼ਨ ਆ ਉਹ ਵੀ ਉਹਨਾਂ ਦੇ ਥਰੂ ਪ੍ਰੋਵਾਈਡ ਹੋਈ ਹੋਈ ਹੈ, ਤੇ ਮੈਂ ਜਿਹੜਾ ਪਰ ਮੰਥ ਰੈਂਟ ਦੇਣਾ 650 ਯੂਰੋਸ ਪਰ ਮੰਥ। ਮੈਂ 650 ਯੂਰੋ ਜਿਹੜਾ ਮੈਂ ਰੈਂਟ ਪੇ ਕਰ ਰਿਹਾ ਉਹ ਅਕੋਮੋਡੇਸ਼ਨ ਦਾ। ਜੇ ਤੁਸੀਂ ਉਟਰੈਚ ਕਰਕੇ ਜਾਂ ਫਿਰ ਐਮਸਟਰਡੈਮ ਜਾਂ ਫਿਰ ਰੋਟਰਡੈਮ ਕਿਸੇ ਵੱਡੀ ਸਿਟੀ ਦੇ ਵਿੱਚ ਜਾ ਕੇ ਰਹਿ ਰਹੇ ਹੋ, ਤਾਂ ਉੱਥੇ ਜਿਹੜੇ ਰੈਂਟ ਹੈ ਉਹ ਥੋੜ੍ਹਾ ਵੱਧ ਹੋ ਸਕਦਾ। ਐਕਸਪੈਂਸਿਸ ਜਿਹੜੇ ਆ ਵੀਡੀਓ ਦੇ ਵਿੱਚ ਮੈਂ ਦੱਸ ਰਿਹਾ, ਉਹਨੂੰ ਮੈਂ ਬਹੁਤ ਜ਼ਿਆਦਾ ਹਾਈ ਲੈਵਲ 'ਤੇ ਨਹੀਂ ਲੈ ਕੇ ਜਾਊਂਗਾ। ਆਪਾਂ ਉਹਨੂੰ as a medium, as a student ਜਾਂ ਫਿਰ ਜਿਹੜੇ ਬਿਲਕੁਲ ਨਿਊ ਆ ਰਹੇ ਆ ਉਹਨਾਂ ਲਈ ਆਪਾਂ ਇਹ ਵੀਡੀਓ ਜਿਹੜਾ ਮੇਨ ਹੈਗਾ ਬਣਾ ਰਹੇ ਹਾਂ। ਸੋ ਸਾਰੀਆਂ ਚੀਜ਼ਾਂ ਨੂੰ ਬਹੁਤ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਦੇ ਨਾਲ ਰੱਖਾਂਗੇ। ਜਿਹੜਾ ਰੈਂਟ ਹੈ ਐਸਟੀਮੇਟ ਲਗਾ ਕੇ ਚੱਲੋ ਤੁਸੀਂ 600 ਯੂਰੋਸ। 600 ਯੂਰੋਸ ਤੁਹਾਨੂੰ ਜਿਹੜਾ ਹੈਗਾ ਇੱਕ ਸ਼ੇਅਰਿੰਗ ਦੇ ਵਿੱਚ ਜਾਂ ਇੱਕ ਰੂਮ ਲਗਾ ਲਓ, ਤੁਹਾਨੂੰ ਮਿਲ ਜਾਏਗਾ। ਡਿਪੈਂਡ ਕਰਦਾ, ਤੁਹਾਡੀ ਕਿਸਮਤ ਵੀ ਹੋ ਸਕਦੀ ਹੈ, ਕੀ ਪਤਾ ਤੁਹਾਨੂੰ ਮਿਲ ਵੀ ਜਾਵੇ। ਬਟ ਆਪਾਂ 600 ਜਿਹੜਾ ਐਜ਼ ਅ ਅਕੋਮੋਡੇਸ਼ਨ ਦਾ ਇੱਕ ਰੈਂਟ ਦਾ ਲਗਾ ਕੇ ਚੱਲਾਂਗੇ, 600 ਯੂਰੋਸ ਲਗਾਵਾਂਗੇ ਆਪਾਂ ਅਕੋਮੋਡੇਸ਼ਨ ਦਾ। ਤੇ ਉਸ ਤੋਂ ਬਾਅਦ ਆ ਜਾਂਦਾ ਹੈਗਾ ਆਪਣਾ ਖਰਚਾ ਫੂਡ ਐਂਡ ਗਰੋਸਰੀ। ਇਹ ਵੀ ਇੰਪੋਰਟੈਂਟ ਤੇ ਥੋੜ੍ਹਾ ਵੱਡਾ ਖਰਚਾ ਆਪਾਂ ਕਹਿ ਸਕਦੇ ਹੈਗਾ। ਜਿਹੜੀ ਗਰੋਸਰੀਜ਼ ਹੈਗੀ ਹੈ ਉਹ ਐਕਸਪੈਂਸਿਵ ਹੈਗੀ ਹੈ ਇੱਥੇ ਨੀਦਰਲੈਂਡਸ ਦੇ ਵਿੱਚ, ਜੇ ਆਪਾਂ ਕੰਪੇਅਰ ਕਰੀਏ ਐਸ ਟੂ ਜਰਮਨ। ਜਰਮਨ ਦੇ ਵਿੱਚ ਇੱਦਾਂ, ਜੇ ਜਰਮਨ ਤੁਹਾਨੂੰ ਲਿਡਲ ਜਿਹੜੀ ਹੈਗੀ ਤੁਹਾਨੂੰ ਜਰਮਨ ਦੇ ਵਿੱਚ ਵੀ ਮਿਲ ਜੂਗੀ, ਲਿਡਲ ਜਿਹੜੀ ਹੈਗੀ ਹੈ ਤੁਹਾਨੂੰ ਨੀਦਰਲੈਂਡਸ ਦੇ ਵਿੱਚ ਵੀ ਮਿਲ ਜਾਂਦੀ ਹੈਗੀ ਹੈ। ਤਾਂ ਜੇ ਤੁਸੀਂ ਪ੍ਰਾਈਸਿਸ ਕੰਪੇਅਰ ਕਰੋਗੇ ਤਾਂ ਜਰਮਨ ਦੇ ਜਿਹੜੇ ਪ੍ਰਾਈਸਿਸ ਨੇ ਉਹ ਨੀਦਰਲੈਂਡ ਨਾਲੋਂ ਬਹੁਤ ਜ਼ਿਆਦਾ ਘੱਟ ਨੇ। ਤੁਹਾਨੂੰ ਉੱਥੋਂ ਚੀਜ਼ਾਂ ਬੜੀਆਂ ਥੋੜ੍ਹੀਆਂ ਸਸਤੀਆਂ ਮਿਲ ਜਾਂਦੀਆਂ। ਹੁਣ ਸਾਡੇ ਇੱਦਾਂ ਜਦੋਂ ਜਿੱਥੇ ਸਾਡੀ ਪਹਿਲਾਂ ਕੰਪਨੀ ਦੀ ਅਕੋਮੋਡੇਸ਼ਨ ਸੀਗੀ, ਉਹਦੇ ਵਿੱਚ ਇੱਦਾਂ ਸੀ, ਅਸੀਂ ਆਲਮੋਸਟ ਜਰਮਨ ਦੇ ਬਾਰਡਰ ਦੇ ਕੋਲ ਰਹਿੰਦੇ ਸੀ, ਨੀਦਰਲੈਂਡ ਜਰਮਨ ਦੇ ਬਾਰਡਰ ਕੋਲ ਰਹਿੰਦੇ ਹੁੰਦੇ ਸੀ। ਅਤੇ ਆਪਾਂ ਜਿਹੜੀ ਗਰੋਸਰੀ ਕਰਨ ਜਾਂਦੇ ਹੁੰਦੇ ਸੀ, ਉਹ ਆਪਾਂ ਜਾਂਦੇ ਹੁੰਦੇ ਸੀਗੇ ਜਰਮਨ ਦੇ ਵਿੱਚ, ਕਿਉਂਕਿ ਸਾਨੂੰ ਉੱਥੇ ਜਿਹੜੀਆਂ ਚੀਜ਼ਾਂ ਥੋੜ੍ਹੀਆਂ ਸਸਤੀਆਂ ਮਿਲ ਜਾਂਦੀਆਂ ਸੀਗੀਆਂ, ਤਾਂ ਅਸੀਂ ਉੱਧਰ ਗਰੋਸਰੀ ਕਰਨ ਜਾਈਦਾ ਸੀਗਾ ਅਤੇ ਬਹੁਤ ਜ਼ਿਆਦਾ ਦੂਰ ਵੀ ਨਹੀਂ ਸੀਗਾ। So this is the reason. ਅਤੇ ਤੁਹਾਨੂੰ ਮੈਂ ਇੱਕ ਐਗਜ਼ਾਮਪਲ ਸਾਰੇ ਸਟੋਰਸ ਦਾ ਲਗਾ ਕੇ ਰੱਖਿਆ ਹੋਇਆ ਕਿ ਕੀ ਕੀ ਮੈਂ ਇੱਕ ਮਿਡਲ ਪ੍ਰਾਈਸ ਆਪਾਂ ਕਹਿ ਲਈਏ, ਇੱਕ ਮਿਡਲ ਪ੍ਰਾਈਸ ਮੈਂ ਨਿਕਾਲਿਆ। ਜੇ ਆਪਾਂ ਲਗਾਈਏ ਦੁੱਧ, ਜਿਹੜਾ ਡਿਪੈਂਡ ਕਰਦਾ ਤੁਸੀਂ ਫੁੱਲ ਕਰੀਮ ਜਾਂ ਕਿਹੜਾ ਲੈ ਰਹੇ ਹੋ, ਅਲੱਗ ਅਲੱਗ ਦੁੱਧ ਦੇ ਪ੍ਰਾਈਸ ਨੇ। ਨੋਰਮਲ ਜਿਹੜਾ ਆਪਾਂ ਦੁੱਧ ਲਗਾ ਲਓ, ਲੋ ਫੈਟ ਦੀ ਗੱਲ ਨਹੀਂ ਕਰ ਰਿਹਾ, ਮੀਡੀਅਮ ਫੈਟ ਜਿਹੜਾ ਮਿਲਕ ਹੈ ਉਹਦਾ ਤੁਸੀਂ ਪ੍ਰਾਈਸ ਲਓ 1.5 ਯੂਰੋ, 1.5 ਯੂਰੋ ਦਾ ਤੁਹਾਨੂੰ ਉਹ ਦੁੱਧ ਮਿਲ ਜਾਂਦਾ। ਬ੍ਰੈਡ ਜੇ ਕੰਪੇਅਰ ਕਰੋਗੇ ਤਾਂ 1.5 ਤੋਂ 3 ਯੂਰੋ ਦੇ ਵਿੱਚ ਅਲੱਗ-ਅਲੱਗ ਕਾਈਂਡ, ਡਿਫਰੈਂਟ ਡਿਫਰੈਂਟ ਕਾਈਂਡ ਦੀ ਬ੍ਰੈਡ, ਬਹੁਤ ਜ਼ਿਆਦਾ ਵੈਰਾਈਟੀ ਤੁਹਾਨੂੰ ਬ੍ਰੈਡ ਦੀ ਮਿਲ ਜਾਂਦੀ ਹੈ ਨੀਦਰਲੈਂਡ ਦੇ ਵਿੱਚ। ਅਤੇ 1.5 ਤੋਂ 3 ਯੂਰੋ ਜਿਹੜਾ ਹੈਗਾ ਤੁਹਾਨੂੰ ਬ੍ਰੈਡ ਦਾ ਜਿਹੜਾ ਚਾਰਜਿਸ ਹੈ। ਅਤੇ ਜਿਹੜੇ ਐਗਸ ਹੋ ਗਏ, ਜਿਹੜੇ ਨੋਨ ਵੈਜ ਨੇ, ਆਂਡੇ ਜਿਹੜੇ ਹੋ ਗਏ, ਆਪਾਂ ਨੂੰ ਮਿਲ ਜਾਂਦੇ 2.5 ਤੋਂ 5 ਯੂਰੋ ਦੇ ਵਿੱਚ ਵਿੱਚ, ਡਿਪੈਂਡ ਕਰਦਾ ਆਂਡੇ ਦੀ ਕੁਆਲਿਟੀ ਵਗੈਰਾ, ਸਾਈਜ਼। ਇੱਥੇ ਸਮੋਲ, ਮੀਡੀਅਮ, ਲਾਰਜ ਕਰਕੇ ਆਂਡੇ ਹੈਗੇ ਨੇ, ਤਾਂ ਐਗਸ ਦਾ ਜਿਹੜਾ ਸਾਈਜ਼ 'ਤੇ ਡਿਪੈਂਡ ਕਰਦਾ ਉਹਦਾ ਪ੍ਰਾਈਸ, ਉਹ 2.5 to 5 ਯੂਰੋਜ਼ ਦੇ ਵਿੱਚ ਵਿੱਚ ਆਇਆ। ਮੇਰਾ ਜਿਹੜਾ ਗਰੋਸਰੀ ਦਾ ਖਰਚਾ ਆ ਰਿਹਾ ਹੈਗਾ ਪਰ ਮੰਥ, ਉਹ ਆ ਰਿਹਾ ਹੈਗਾ 300 ਯੂਰੋਜ਼। 300 ਯੂਰੋ ਦੇ ਵਿੱਚ ਮੈਂ ਘਰ ਦਾ ਜੇ ਮੈਂ ਇਕੱਲਾ ਖਾਣਾ ਬਣਾਵਾਂ, ਮੈਂ ਬਾਹਰ ਦਾ ਕੋਈ ਵੀ ਇਨਕਲੂਡ ਨਹੀਂ ਕਰ ਰਿਹਾ, ਸਿਰਫ ਜੇ ਮੈਂ ਘਰ, ਉਹਦੇ ਵਿੱਚ ਇੰਡੀਅਨ ਗਰੋਸਰੀ ਵੀ ਮੈਂ ਐਡ ਕਰ ਰਿਹਾ। ਜੇ ਤੁਸੀਂ ਆਪਣੇ ਕੰਟਰੀ ਤੋਂ ਕੋਈ ਗਰੋਸਰੀਜ਼ ਜਾਂ ਇੱਥੇ ਤੁਹਾਨੂੰ ਹਰ ਕੰਟਰੀ ਦੇ ਸਟੋਰ ਮਿਲ ਜਾਂਦੇ, ਸਾਡੇ ਇੰਡੀਅਨ ਗਰੋਸਰੀਜ਼ ਦੇ ਕਾਫੀ ਸਟੋਰਸ ਨੇ। ਅਤੇ ਤੁਹਾਨੂੰ ਜੇ ਕਿਸੇ ਨੇ ਮੇਰੇ ਵੀਡੀਓ ਪਹਿਲਾਂ ਦੇਖਿਆ ਹੋਈਆਂ ਤਾਂ ਮੈਂ ਇੱਕ ਵੀਡੀਓ ਵੀ ਪਾਈ ਸੀ ਇੰਡੀਅਨ ਗਰੋਸਰੀ ਸਟੋਰ ਦੀ, ਜਿਹੜਾ ਕਿ ਐਂਡੋਵਨ ਦੇ ਵਿੱਚ ਹੈ। ਤੁਸੀਂ ਮੇਰੇ ਵੀਡੀਓਜ਼ ਦੇ ਉੱਥੇ ਜਾ ਕੇ, ਚੈਨਲ 'ਤੇ ਜਾ ਕੇ ਚੈੱਕ ਕਰ ਸਕਦੇ ਹੋ। ਅਤੇ ਇੰਡੀਅਨ ਗਰੋਸਰੀ ਸਟੋਰਸ ਹੋ ਗਏ ਜਾਂ ਤੁਹਾਡਾ ਆਪਣਾ ਕੋਈ ਕੰਟਰੀ ਦਾ ਕੋਈ ਸਟੋਰ ਹੈ, ਤੁਹਾਨੂੰ ਹਰ ਸਟੋਰ ਇੱਥੇ ਮਿਲ ਜੂਗਾ, ਤੁਹਾਨੂੰ ਹਰ ਤਰ੍ਹਾਂ ਦਾ ਫੂਡ ਇੱਥੇ ਅਵੇਲੇਬਲ ਹੈ। ਮੈਂ ਜਿਹੜਾ ਤੁਹਾਨੂੰ 300 ਪ੍ਰਾਈਸ ਆਪਣੀ ਗਰੋਸਰੀ ਦਾ ਦੱਸ ਰਿਹਾ, ਉਹਦੇ ਵਿੱਚ ਸਾਰਾ ਕੁਝ ਇਨਕਲੂਡਡ ਹੈ। ਉਹਦੇ ਵਿੱਚ ਮੈਂ ਇੰਡੀਅਨ ਗਰੋਸਰੀ ਅਤੇ ਪਲੱਸ ਜਿਹੜਾ ਮੈਂ ਇੱਥੋਂ ਦੀ ਮਾਰਕੀਟ ਜਿਵੇਂ ਲਿਡਲ ਜਾਂ ਫਿਰ ਜੰਬੋ, ਇੱਥੇ ਜਿਹੜੀਆਂ ਲੋਕਲ ਮਾਰਕੀਟ ਨੇ, ਮੈਂ ਉਹਦੇ ਪ੍ਰਾਈਸ ਵੀ ਇਨਕਲੂਡ ਕਰਕੇ ਤੁਹਾਨੂੰ ਦੱਸ ਰਿਹਾ। ਪਰ ਮੰਥ 300 ਯੂਰੋ ਦੇ ਵਿੱਚ ਤੁਸੀਂ ਬਹੁਤ ਸੋਹਣਾ ਖਾਣਾ ਤੁਸੀਂ ਘਰ ਦਾ ਜਿਹੜਾ ਖਾ ਸਕਦੇ ਹੋ। ਉਹਦੇ ਤੋਂ ਇਲਾਵਾ ਤੁਹਾਡਾ ਮੈਨੂੰ ਨਹੀਂ ਲੱਗਦਾ ਕੋਈ ਐਕਸਟਰਾ ਚਾਰਜਿਸ ਲੱਗਣਗੇ, ਜਦ ਤੱਕ ਤੁਸੀਂ ਬਾਹਰੋਂ ਖਾਣਾ ਨਹੀਂ ਸ਼ੁਰੂ ਕਰਦੇ। ਜਦੋਂ ਤੁਸੀਂ ਬਾਹਰੋਂ ਖਾ ਰਹੇ ਹੋ ਤਾਂ ਫਿਰ ਇਹ ਤੁਹਾਡਾ ਡਬਲ ਹੋ ਜਾਏਗਾ, ਤੁਹਾਡਾ 600 ਤੱਕ ਚੱਲ ਜਾਏਗਾ, 650, 700 ਤੱਕ ਵੀ ਜਾ ਸਕਦਾ, ਕਿਉਂਕਿ ਬਾਹਰੋਂ ਜਿਹੜਾ ਫੂਡ ਆ ਬਹੁਤ ਜ਼ਿਆਦਾ ਐਕਸਪੈਂਸਿਵ ਹੈ ਇੱਥੇ। ਮੈਂ ਜੋ ਤੁਹਾਨੂੰ ਪ੍ਰੈਫਰ ਕਰੂੰਗਾ, ਬਾਹਰੋਂ ਜਿੰਨਾ ਹੋ ਸਕਦਾ ਤੁਸੀਂ ਫੂਡ ਸਟਾਰਟਿੰਗ ਦੇ ਵਿੱਚ ਅਵੋਇਡ ਕਰੋ ਖਾਣਾ, ਅਤੇ ਘਰ ਦਾ ਬਣਾ ਕੇ ਤੁਸੀਂ ਖਾਓਗੇ ਤਾਂ ਤੁਹਾਡੇ ਪੈਸੇ ਵੀ ਬਚੂਗੇ ਐਂਡ ਤੁਸੀਂ ਹੈਲਦੀ ਵੀ ਰਹੋਗੇ। ਸੋ ਫੂਡ ਦਾ ਆਪਾਂ ਲਗਾ ਕੇ ਚੱਲਦੇ ਹਾਂ 300 ਯੂਰੋਸ ਫੂਡ ਦੇ। 600 ਆਪਾਂ ਲਗਾਇਆ ਸੀਗਾ ਰੈਂਟ ਦਾ, 300 ਆਪਾਂ ਲਗਾ ਰਹੇ ਹਾਂ ਫੂਡ ਦਾ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਟਰਾਂਸਪੋਰਟੇਸ਼ਨ ਦੀ। ਟਰਾਂਸਪੋਰਟੇਸ਼ਨ ਨੀਦਰਲੈਂਡਸ ਦੇ ਵਿੱਚ ਬਹੁਤ ਜ਼ਿਆਦਾ ਐਕਸਪੈਂਸਿਵ ਹੈ। ਇੱਥੇ ਇੱਦਾਂ ਤੁਹਾਨੂੰ ਇੱਧਰ ਇੱਕ ਬੈਂਕ ਅਕਾਊਂਟ ਚਾਹੀਦਾ, ਤੁਸੀਂ ਆਪਣੇ ਬੈਂਕ ਅਕਾਊਂਟ ਨੂੰ ਲਿੰਕ ਕਰਦੇ ਹੈਗੇ ਹੋ ਇੱਕ ਇਹਨਾਂ ਦੀ ਵੈਬਸਾਈਟ ਹੈ ਉਹਦੇ ਨਾਲ, ਜਿੱਥੋਂ ਜਿਹੜਾ ਕਾਰਡ ਤੁਹਾਨੂੰ ਇਸ਼ੂ ਹੋ ਕੇ ਆਉਂਦਾ ਘਰੇ, ਉਹਦੇ ਵਿੱਚ ਤੁਸੀਂ ਰਿਚਾਰਜ ਵੀ ਕਰਾ ਸਕਦੇ ਹੋ ਤੇ ਤੁਸੀਂ ਪੈਕ ਵੀ ਬਾਏ ਕਰ ਸਕਦੇ ਹੋ। ਉਹ ਪੈਕ ਦੇ ਵਿੱਚ ਇੱਦਾਂ ਜਿਵੇਂ ਮਤਲਬ ਤੁਹਾਡਾ ਕੰਮ ਇੱਕ ਸਟੇਸ਼ਨ ਤੋਂ ਸ਼ੁਰੂ ਹੋ ਕੇ ਮਤਲਬ ਤੁਹਾਡਾ 4-5 ਸਟੇਸ਼ਨ ਬਾਅਦ ਤੁਹਾਡਾ ਇੱਕ ਸਟੋਪ ਆ ਰਿਹਾ, ਤੁਸੀਂ ਉੱਥੋਂ ਉਸ ਸਟੋਪ 'ਤੇ ਤੁਸੀਂ ਉਤਰਨਾ, ਤਾਂ ਡੇਲੀ ਤੁਸੀਂ ਉਸ ਸਟੋਪ ਲਈ ਟਰੈਵਲ ਕਰਨਾ, ਉੱਥੇ ਜਾਣਾ ਵੀ ਹੈ ਤਾਂ ਆਉਣਾ ਵੀ ਹੈ। ਤੁਸੀਂ ਇੱਕ ਪੈਕ ਬਾਏ ਕਰ ਸਕਦੇ ਹੋ ਉਹ ਸਟੇਸ਼ਨ ਤੋਂ ਲੈ ਕੇ ਉਸ ਤੋਂ ਅਗਲੇ ਸਟੇਸ਼ਨ, ਉਹ ਵਾਲੇ ਸਟੇਸ਼ਨ ਤੱਕ। ਉਹਦੇ ਵਿੱਚ ਵਿੱਚ ਜਿੰਨੇ ਵੀ ਸਟੇਸ਼ਨ ਆਉਣਗੇ ਉਹ ਕੰਪਲੀਟਲੀ ਤੁਹਾਨੂੰ ਫ੍ਰੀ ਹੈ, ਉਹਦੇ ਵਿੱਚ ਤੁਹਾਨੂੰ ਪੇ ਕਰਨ ਦੀ ਲੋੜ ਨਹੀਂ। ਉਹਦਾ ਮੰਥਲੀ ਜਿੰਨਾ ਵੀ ਡਿਸਟੈਂਸ ਹੋਊਗਾ, ਡਿਸਟੈਂਸ ਦੇ ਅਕੋਰਡਿੰਗ ਉਹਦੇ ਚਾਰਜਿਸ ਹੋਣਗੇ, ਉਹ ਤੁਹਾਨੂੰ ਪੇ ਕਰਨੇ ਪੈਣੇ ਆ ਮੰਥਲੀ। ਅਤੇ ਉਹਦੇ ਵਿੱਚ ਕੋਈ ਟਾਈਮ ਨਹੀਂ ਹੈ, ਤੁਸੀਂ ਜਿੰਨਾ ਮਰਜ਼ੀ ਤੁਸੀਂ ਕਰ ਸਕਦੇ ਹੈਗੇ ਹੋ ਟਰੈਵਲ। 7.5 ਯੂਰੋ ਇੱਕ ਬੱਸ ਦੀ ਟਿਕਟ ਮੈਨੂੰ ਮਿਲਦੀ ਹੈ, ਉਹ ਹੁੰਦੀ ਹੈ ਵਨ ਡੇ ਟਿਕਟ। ਉਹ ਵਨ ਡੇ ਟਿਕਟ ਦੇ ਵਿੱਚ ਇੱਕ ਦਿਨ ਦੇ ਵਿੱਚ 24 ਘੰਟੇ ਦੇ ਵਿੱਚ ਜੇ ਮੈਂ ਲਗਾ ਲਓ ਸਵੇਰੇ 10 ਵਜੇ ਉਹ ਟਿਕਟ ਬਾਏ ਕਰਦਾ, ਬੱਸ ਦੇ ਵਿੱਚ ਚੜ੍ਹਦਾ ਟਿਕਟ ਲੈ ਕੇ, ਤਾਂ ਉਹ ਜਿਹੜੀ ਟਿਕਟ ਹੈ ਰਾਤ ਦੇ 12 ਵਜੇ ਤੱਕ ਚੱਲੇਗੀ। ਮਤਲਬ ਉਹ 12, ਮਤਲਬ 5 AM to 5 AM ਜਾਂ ਫਿਰ ਲਗਾ ਲਓ 6 PM to 6 PM ਨਹੀਂ ਹੈ। ਜੇ ਤੁਸੀਂ ਜਦੋਂ ਮਰਜ਼ੀ ਤੁਸੀਂ ਬਾਏ ਕਰੋ ਟਿਕਟ ਨੂੰ, ਰਾਤ ਦੇ ਜਿਹੜਾ 12 ਵਜੇ ਜਦੋਂ ਅਗਲੀ ਡੇਟ ਜਦੋਂ ਚੇਂਜ ਹੋ ਜਾਏਗੀ ਉਦੋਂ ਟਿਕਟ ਦੀ ਜਿਹੜੀ ਵੈਲਿਡਿਟੀ ਉਹ ਖਤਮ ਹੋ ਜਾਂਦੀ ਹੈ। 150 ਯੂਰੋ ਤੁਸੀਂ ਲਗਾ ਕੇ ਚੱਲੋ, 150 ਯੂਰੋ ਪਰ ਮੰਥ ਮਿਨੀਮਮ, ਜੇ ਤੁਸੀਂ ਕਿਤੇ ਐਕਸਟਰਾ ਨਹੀਂ ਜਾ ਰਹੇ ਤਾਂ, ਜਾਂ ਕੋਈ ਤੁਸੀਂ ਇੱਕ ਪੈਕ ਬਾਏ ਕੀਤਾ ਹੋਇਆ, ਫਿਕਸ ਜਿਹੜਾ ਪੈਕ ਹੈ ਤੁਸੀਂ ਉਹ ਬਾਏ ਕੀਤਾ ਹੋਇਆ, ਤਾਂ 150 ਯੂਰੋਸ ਤੁਸੀਂ ਉਹਦੇ ਲਗਾ ਕੇ ਚੱਲੋ। ਸੋ 600 ਯੂਰੋਸ ਹੋ ਗਏ ਆਪਣੇ ਰੈਂਟ ਦੇ, ਤੇ 300 ਯੂਰੋ ਹੋ ਗਏ ਗਰੋਸਰੀਜ਼ ਦੇ, ਤੇ 150 ਯੂਰੋ ਹੋ ਗਏ ਆਪਣੇ ਟਰਾਂਸਪੋਰਟੇਸ਼ਨ। I hope ਕਾਫੀ ਲੋਕਾਂ ਦੇ ਕੁਐਸਚਨ ਹੈ ਜਿਹੜੇ ਇਹਦੇ ਵਿੱਚ ਕਵਰ ਹੋ ਗਏ, ਜਿਨ੍ਹਾਂ ਦੇ ਕੁਐਸਚਨ ਰਹਿ ਗਏ ਉਹ ਤੁਹਾਨੂੰ ਆਹ ਪਾਰਟ ਦੇ ਵਿੱਚ ਤੁਹਾਨੂੰ ਮਿਲ ਜਾਣਗੇ। ਚੌਥਾ ਜਿਹੜਾ ਆਪਾਂ ਪਾਰਟ ਦੀ ਗੱਲ ਕਰਾਂਗੇ ਉਹ ਹੈਗਾ ਵਰਕ ਤੇ ਸੈਲਰੀ। ਇਹਦੇ ਤੇ ਹੀ ਮੋਸਟ ਆਫ ਜੇ ਮੈਂ ਇੱਕ ਇਹਦਾ ਪਰਸੈਂਟੇਜ ਨਿਕਾਲਾਂ ਤਾਂ ਮੈਨੂੰ 40% ਬਾਕੀ ਤੇ 60% ਜਿਹੜੇ ਆ ਵਰਕ ਐਂਡ ਸੈਲਰੀ ਇਹਦੇ ਤੇ ਹੀ ਆਏ ਸੀਗੇ ਕਿ ਮੈਨੂੰ ਦੱਸੋ ਕਿ ਕੀ ਕੀ ਉੱਥੇ ਕੰਮ ਨੇ ਤੇ ਕਿੰਨੇ ਕਿੰਨੇ ਪੈਸੇ ਬਣ ਜਾਂਦੇ ਨੇ। ਆਪਾਂ ਵੀਡੀਓ ਨੂੰ ਬਿਲਕੁਲ ਬੇਸਿਕ ਤੇ ਰੱਖ ਰਹੇ ਹਾਂ, ਸੋ ਮੈਂ ਗੱਲ ਕਰੂੰਗਾ ਬਿਲਕੁਲ ਫਰੈਸ਼ਰਸ ਦੀ, ਜਿਹੜੇ ਇੰਡੀਆ ਤੋਂ ਬਿਲਕੁਲ ਫਰੈਸ਼ਰ ਆ ਰਹੇ ਨੇ, ਜਿਨ੍ਹਾਂ ਕੋਲ ਕੋਈ ਕੰਮ ਦਾ ਐਕਸਪੀਰੀਅੰਸ ਨਹੀਂ ਹੈ। ਜੇ ਤੁਹਾਡੇ ਕੋਲੇ ਕੋਈ ਐਕਸਪੀਰੀਅੰਸ ਹੈ ਤਾਂ ਉਹਦੇ ਵਰਗੀ ਰੀਸ ਨਹੀਂ, ਜੇ ਤੁਹਾਨੂੰ ਸੇਮ ਫੀਲਡ ਦੇ ਵਿੱਚ ਜੋਬ ਮਿਲ ਜਾਂਦੀ ਹੈ ਤਾਂ। ਬਟ ਆਹ ਵੀਡੀਓ ਤੇ ਜਿਹੜੀ ਮੈਂ ਗੱਲ ਕਰੂੰਗਾ ਉਹ ਬਿਲਕੁਲ ਫਰੈਸ਼ਰ ਜਾਂ ਜਿਹੜੇ ਪਲੱਸ 2 ਕਰਕੇ ਜਾਂ ਫਿਰ ਸਟੂਡੈਂਟ ਨੇ, ਆਪਾਂ ਉਹਨਾਂ ਦੀ ਗੱਲ ਕਰਾਂਗੇ ਆ ਵੀਡੀਓ ਦੇ ਵਿੱਚ। ਜੇ ਤੁਸੀਂ ਇੱਕ ਫੁੱਲ ਟਾਈਮ ਵਰਕਰ ਹੋ ਤਾਂ ਫਿਰ ਤੁਹਾਨੂੰ 2500 ਤੋਂ 3000 ਜਿਹੜਾ ਯੂਰੋ ਹੈ ਤੁਸੀਂ ਫੁੱਲ ਟਾਈਮ ਦੇ ਵਿੱਚ ਈਜ਼ੀਲੀ ਅਰਨ ਕਰ ਸਕਦੇ ਹੋ ਨੈਦਰਲੈਂਡਸ ਦੇ ਵਿੱਚ। ਇਹਦੇ ਵਿੱਚ ਤੇ ਕਈ ਇੱਦਾਂ ਦੇ ਵੀ ਰੋਲ ਨੇ ਜਿਹਦੇ 'ਚ ਤੁਹਾਨੂੰ ਬਹੁਤ ਜ਼ਿਆਦਾ ਐਕਸਪੀਰੀਅੰਸ ਹੈ ਤੇ ਜੇ ਓਨਰ ਨੂੰ ਤੁਹਾਡਾ ਕੰਮ ਪਸੰਦ ਆਉਂਦਾ ਤਾਂ ਤੁਹਾਡੀ ਜਿਹੜੀ ਸੈਲਰੀ ਹੈ 4000 ਪਲੱਸ ਯੂਰੋ ਵੀ ਜਾ ਸਕਦੀ ਹੈ ਪਰ ਮੰਥ। ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਜੇ ਤੁਹਾਡੇ ਕੋਲ ਕੋਈ ਬੈਟਰ ਸਕਿੱਲ ਹੈ। ਸੋ ਮੈਂ ਸਾਰਿਆਂ ਨੂੰ ਸੁਜੈਸਟ ਕਰੂੰਗਾ, ਜੇ ਤੁਸੀਂ ਇੰਡੀਆ ਤੋਂ ਇੱਧਰ ਆ ਰਹੇ ਹੋ, ਤੁਹਾਡਾ ਪੱਕਾ ਮਨ ਬਣਿਆ ਹੋਇਆ ਕਿ ਮੈਂ ਨੀਦਰਲੈਂਡ ਦੇ ਵਿੱਚ ਜਾਂ ਮੈਂ ਯੂਰਪ ਦੇ ਵਿੱਚ ਜਾਣਾ ਹੈ, ਕੋਈ ਨਾ ਕੋਈ ਸਕਿੱਲ ਜ਼ਰੂਰ ਸਿੱਖ ਕੇ ਆਇਓ ਜੋ ਤੁਹਾਨੂੰ ਇੱਥੇ ਆ ਕੇ ਬਹੁਤ ਜ਼ਿਆਦਾ ਹੈਲਪ ਕਰੂਗੀ। ਜਿਵੇਂ ਕੋਈ ਸ਼ੈਫ ਦਾ ਕੰਮ ਹੋ ਗਿਆ ਜਾਂ ਫਿਰ ਕੋਈ ਪਲੰਬਰ ਦਾ ਕੰਮ ਹੋ ਗਿਆ ਜਾਂ ਕੋਈ ਆਪਰੇਟਰ ਹੋ ਗਿਆ ਕਿਸੇ ਚੀਜ਼ ਦਾ, ਉਹ ਚੀਜ਼ਾਂ ਦੇ ਵਿੱਚ ਇਹ ਬੰਦਿਆਂ ਨੂੰ ਇੱਥੇ ਜਿਹੜੇ ਵਰਕ, ਇੱਥੇ ਜਿਹੜੇ ਓਨਰਸ ਨੇ, ਇੱਥੇ ਜਿਹੜੀਆਂ ਕੰਪਨੀਆਂ, ਉਹਨਾਂ ਨੂੰ ਲੋੜ ਰਹਿੰਦੀ ਰਹਿੰਦੀ ਹੈ। ਤਾਂ ਜੇ ਉਹਨਾਂ ਨੂੰ ਤੁਹਾਡਾ ਕੰਮ ਪਸੰਦ ਆਉਂਦਾ ਤਾਂ ਫੋਰ ਸ਼ੋਰ ਤੁਹਾਨੂੰ ਇੱਕ ਬਹੁਤ ਜ਼ਿਆਦਾ ਇੱਕ ਵਧੀਆ ਸੈਲਰੀ ਤੁਹਾਨੂੰ ਪ੍ਰੋਵਾਈਡ ਕਰੂਗੇ। ਮੈਂ ਜੇ ਤੁਹਾਡੇ ਨਾਲ ਮਿਨੀਮਮ ਵੇਜ ਦੀ ਗੱਲ ਕਰਾਂ ਤਾਂ ਮਿਨੀਮਮ ਵੇਜ ਪਰ ਆਵਰ ਦੀ ਜਿਹੜੀ ਹੈਗੀ ਹੈ, ਉਹ ਹੈਗੀ ਹੈ 14 ਯੂਰੋ ਪਰ ਆਵਰ। 14 ਯੂਰੋ ਪਰ ਆਵਰ ਜਿਹੜਾ ਫਰੈਸ਼ਰ ਨੂੰ ਬਹੁਤ ਜ਼ਿਆਦਾ ਈਜ਼ੀਲੀ ਪੈਸੇ ਮਿਲ ਜਾਂਦੇ ਨੇ। ਹੋ ਸਕਦਾ ਇਸ ਤੋਂ 1-2 ਯੂਰੋ ਤੁਹਾਨੂੰ ਉੱਪਰ ਵੀ ਮਿਲ ਜਾਣ, ਬਟ ਆਪਾਂ ਵੀਡੀਓ ਨੂੰ ਜਿਹੜਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਆਪਾਂ ਇੱਕ ਬੇਸਿਕ ਲੈਵਲ ਤੇ ਰੱਖਾਂਗੇ। ਸੋ ਹਰ ਚੀਜ਼ ਨੂੰ ਆਪਾਂ ਕਹਿੰਦੇ ਆ ਘਟਾ ਕੇ ਹਲਕਾ ਜਿਹਾ ਰੱਖੂੰਗਾ ਮੈਂ, ਤਾਂ ਕਿ ਤੁਹਾਨੂੰ ਬਹੁਤ ਜ਼ਿਆਦਾ ਤੁਸੀਂ ਉਮੀਦ ਲਾ ਕੇ ਨਾ ਹੋ ਜਾਂ ਆਪਣੇ ਬਹੁਤ ਜ਼ਿਆਦਾ ਐਕਸਪੈਂਸਿਸ ਜਿਹੜੇ ਨੇ ਉਸ ਹਿਸਾਬ ਨਾਲ ਤੁਸੀਂ ਉਹ ਸੋਚ ਕੇ ਨਾ ਆਓ। ਤਾਂ ਥੋੜ੍ਹਾ ਜਿਹਾ ਮੈਂ ਇਹਨੂੰ ਹਲਕਾ ਜਿਹਾ ਨੀਚੇ ਰੱਖ ਰਿਹਾ ਤਾਂ ਕਿ ਤੁਹਾਨੂੰ ਇੱਕ ਸਹੀ ਅੰਦਾਜ਼ਾ ਹੋਵੇ, ਤੁਹਾਨੂੰ ਇੱਧਰ ਆ ਕੇ ਆਹ ਚੀਜ਼ ਨਾ ਹੋਵੇ ਕਿ ਯਾਰ ਵੀਡੀਓ ਦੇ ਵਿੱਚ ਤਾਂ Simar ਆਹ ਕਹਿ ਰਿਹਾ ਸੀਗਾ। ਸੋ ਮੈਂ ਚੀਜ਼ਾਂ ਨੂੰ ਬੜੇ ਹੀ ਇੱਕ ਲੋ ਲੈਵਲ 'ਤੇ ਰੱਖ ਰਿਹਾ। ਸੋ ਆਪਾਂ ਜਿਹੜਾ ਪਰ ਆਵਰ ਜਿਹੜੀ ਵੇਜ ਆ ਉਹਨੂੰ 14 ਯੂਰੋ ਲੈ ਕੇ ਚੱਲਾਂਗੇ। ਜੇ ਤੁਸੀਂ ਐਜ਼ ਅ ਫਰੈਸ਼ਰ ਆ ਰਹੇ ਹੋ, 14 ਘੰਟੇ ਨਾਲ ਤੁਸੀਂ ਕਾਊਂਟ ਕਰ ਸਕਦੇ ਹੋ। ਤੁਸੀਂ ਵੀਕ ਦੇ ਵਿੱਚ 8 ਘੰਟੇ, 7 ਘੰਟੇ, 6 ਘੰਟੇ ਜਾਂ ਜਿੰਨੇ ਵੀ ਤੁਸੀਂ ਜੇ ਸਟੂਡੈਂਟ ਹੋ ਤਾਂ ਤੁਹਾਡਾ ਜਿਹੜਾ ਓਨਰ ਹੈ ਤੁਹਾਨੂੰ ਕਿੰਨੇ ਘੰਟੇ ਦੇ ਰਿਹਾ। ਸੋ ਮੈਂ ਜੋ ਤੁਹਾਨੂੰ ਐਵਰੇਜ ਦਊਂਗਾ, ਨੀਦਰਲੈਂਡ ਦੇ ਵਿੱਚ 2400 ਤੋਂ 2500 ਯੂਰੋ ਤੁਸੀਂ ਈਜ਼ੀਲੀ ਪਰ ਮੰਥ ਕਮਾ ਸਕਦੇ ਹੋ ਐਜ਼ ਅ ਫਰੈਸ਼ਰ। ਜੇ ਤੁਹਾਨੂੰ ਕੁਛ ਵੀ ਨਹੀਂ ਆਉਂਦਾ ਤਾਂ ਤੁਸੀਂ ਈਜ਼ੀਲੀ 24 ਤੋਂ 2500 ਯੂਰੋ ਪਰ ਮੰਥ ਇੱਥੇ ਕਮਾ ਸਕਦੇ ਹੋ। ਜੇ ਤੁਹਾਡੇ ਕੋਲ ਕੋਈ ਸਕਿੱਲ ਹੈ, ਜਿਵੇਂ ਮੈਂ ਪਹਿਲਾਂ ਦੱਸਿਆ, ਉਹਦੀ ਕੋਈ ਰੀਸ ਨਹੀਂ, ਤੁਹਾਨੂੰ ਹੋਰ ਪੈਸੇ ਵੀ ਓਨਰ ਦੇ ਸਕਦਾ, ਆਫਰ ਕਰ ਸਕਦਾ। ਹੁਣ ਮੈਂ ਤੁਹਾਡੇ ਨਾਲ ਗੱਲ ਕਰੂੰਗਾ ਬਹੁਤ ਜ਼ਿਆਦਾ ਜਿਹੜੀਆਂ ਕਾਮਨਸ ਤੇ ਫਰੈਸ਼ਰ ਨੂੰ ਬਹੁਤ ਜਿਹੜੀ ਈਜ਼ੀਲੀ ਜੌਬ ਮਿਲ ਜਾਂਦੀਆਂ, ਤੇ ਮੈਂ ਚਾਹੂੰਗਾ ਜੇ ਤੁਸੀਂ ਨੀਦਰਲੈਂਡ ਆ ਕੇ ਜੌਬ ਫਾਈਂਡ ਕਰ ਰਹੇ ਹੋ ਤਾਂ ਇੱਧਰ ਉੱਧਰ ਤੁਹਾਨੂੰ ਭਟਕਣ ਦੀ ਲੋੜ ਨਹੀਂ। ਸੋ ਆਹੀ ਫੀਲਡ ਦੇ ਵਿੱਚ ਜਿਹੜੀਆਂ ਮੈਂ ਤੁਹਾਨੂੰ ਦੱਸਣ ਜਾ ਰਿਹਾ, ਉਹਦੇ ਵਿੱਚ ਤੁਸੀਂ ਜੌਬ ਫਾਈਂਡ ਆਊਟ ਕਰਨੀਆਂ ਸ਼ੁਰੂ ਕਰੋ ਤੇ ਤੁਹਾਨੂੰ ਜ਼ਰੂਰ ਜੌਬ ਮਿਲੂਗੀ। ਤੁਹਾਨੂੰ ਇਹਦੇ ਵਿੱਚ ਕੋਈ ਐਕਸਪੀਰੀਅੰਸ ਦੀ ਲੋੜ ਨਹੀਂ ਹੈਗੀ। As a start, as a beginning ਤੁਸੀਂ ਬਹੁਤ ਜ਼ਿਆਦਾ ਵਧੀਆ ਇਹਦੇ ਵਿੱਚ ਕਰ ਪਾਓਗੇ। ਸੋ ਸਭ ਤੋਂ ਪਹਿਲਾਂ ਮੈਂ ਗੱਲ ਕਰੂੰਗਾ wear house and packing jobs. ਇਹ ਤੁਹਾਨੂੰ ਈਜ਼ੀਲੀ ਨੀਦਰਲੈਂਡ 'ਚ ਮਿਲ ਜਾਂਦੀਆਂ। ਨੀਦਰਲੈਂਡ ਇੱਕ ਹੱਬ ਹੈ ਜਿੱਥੋਂ ਆਪਾਂ ਕਹਿ ਸਕਦੇ ਹਾਂ ਕਿ ਆਰਡਰਸ ਜਿਹੜੇ ਆ ਜਨਰੇਟ ਹੁੰਦੇ ਆ, ਤਾਂ ਇੱਥੇ ਪੈਕਿੰਗ ਦਾ ਕੰਮ, ਵੇਅਰ ਹਾਊਸ ਦਾ ਕੰਮ ਬਹੁਤ ਜ਼ਿਆਦਾ ਹੈ, ਬਹੁਤ ਹਾਈ ਲੈਵਲ 'ਤੇ ਹੈ। ਸੋ ਬਹੁਤ ਜ਼ਿਆਦਾ ਕਾਮਨ ਹੈ ਜੋਬ ਇਹ, ਤੇ ਇਹਦੇ ਲਈ ਤੁਹਾਨੂੰ ਕੋਈ ਐਕਸਪੀਰੀਅੰਸ ਦੀ ਲੋੜ ਨਹੀਂ ਹੈਗੀ। ਤੁਹਾਨੂੰ ਬੇਸਿਕ ਇੰਗਲਿਸ਼ ਆਉਣੀ ਚਾਹੀਦੀ ਹੈਗੀ ਹੈ, ਜਾਂ ਫਿਰ ਤੁਸੀਂ ਵਧੀਆ ਬੋਲਦੇ ਹੋ ਤਾਂ ਉਹ ਤੋਂ ਵੱਧ ਕੀ ਹੋ ਸਕਦਾ। ਇੱਕ ਇੰਗਲਿਸ਼ ਜ਼ਰੂਰ ਤੁਸੀਂ ਆਪਣੀ ਬੈਟਰ ਕਰਕੇ ਆਇਓ ਜੇ ਤੁਹਾਡੀ ਵੀਕ ਆ ਤਾਂ, ਉਹ ਨੀਦਰਲੈਂਡ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਗੁੱਡ ਥਿੰਗ ਇਹ ਹੈ ਕਿ ਤੁਹਾਨੂੰ ਹਰ ਬੰਦਾ ਵੇਅਰ ਹਾਊਸ ਦੇ ਵਿੱਚ ਜਾਂ ਲਗਾ ਲਓ ਜਾਂ ਤੁਸੀਂ ਕਿਸੇ ਸਟੋਰ 'ਤੇ ਜਾਂਦੇ ਹੋ, ਤੁਹਾਨੂੰ ਹਰ ਬੰਦਾ ਈਜ਼ੀਲੀ ਇੰਗਲਿਸ਼ ਬੋਲਣ ਵਾਲਾ ਮਿਲ ਜੂਗਾ। ਵੇਅਰ ਹਾਊਸ ਜੋਬ ਦੇ ਵਿੱਚ ਤੁਹਾਨੂੰ ਜਿਹੜੇ ਰੋਲਸ ਮਿਲ ਜਾਣਗੇ, ਤੁਹਾਨੂੰ ਮਿਲ ਸਕਦਾ ਹੈਗਾ ਪੈਕਿੰਗ ਦਾ ਰੋਲ ਮਿਲ ਸਕਦਾ, ਤੁਹਾਨੂੰ ਆਰਡਰ ਜਿਹੜੇ ਆਉਂਦੇ ਉਹ ਪੈਕ ਕਰਨੇ ਹੋ ਸਕਦੇ ਆ, ਜਾਂ ਫਿਰ ਫੋਰਕਲਿਫਟ ਹੋ ਗਿਆ, ਰੀਚ ਟਰੱਕ ਹੋ ਗਿਆ। ਇੱਕ ਹੋਰ ਇਹਦੇ ਤੋਂ ਮੈਨੂੰ ਗੱਲ ਯਾਦ ਆਈ, ਤੁਸੀਂ ਜਿਹੜਾ ਹੋ ਸਕਦਾ ਫੋਰਕਲਿਫਟ ਦਾ ਲਾਇਸੈਂਸ ਜਿਹੜਾ ਇੰਡੀਆ ਤੋਂ ਬਣਵਾ ਕੇ ਆਇਓ, ਉਹ ਤੁਹਾਨੂੰ ਬਹੁਤ ਜ਼ਿਆਦਾ ਹੈਲਪਫੁਲ ਹੋਊਗਾ ਇੱਥੇ ਜੋਬ ਫਾਈਂਡ ਆਊਟ ਕਰਨ ਦੇ ਵਿੱਚ। ਜੇ ਤੁਸੀਂ ਕਿਸੇ ਵੇਅਰ ਹਾਊਸ ਦੇ ਵਿੱਚ ਜਾ ਕੇ ਆਪਣੀ ਜੋਬ ਅਪਲਾਈ ਕਰਦੇ ਹੋ ਤਾਂ ਜੇ ਤੁਸੀਂ ਦੱਸੋਗੇ ਉਹਨਾਂ ਨੂੰ ਕਿ ਮੇਰੇ ਕੋਲੇ ਆਲਰੇਡੀ ਲਾਇਸੈਂਸ ਫੋਰਕਲਿਫਟ ਦਾ ਜਾਂ ਫਿਰ ਮੇਰੇ ਕੋਲ ਰੀਚ ਟਰੱਕ ਦਾ ਲਾਇਸੈਂਸ ਹੈਗਾ, ਤਾਂ ਤੁਹਾਨੂੰ ਇੱਥੇ ਬਹੁਤ ਜ਼ਿਆਦਾ ਪੈਸੇ ਖਰਚਣ ਦੀ ਵੀ ਨਹੀਂ ਲੋੜ ਪੈਣੀ। ਇੰਡੀਆ ਤੋਂ ਪ੍ਰਿਪੇਅਰ ਕਰਕੇ ਆਓਗੇ ਤਾਂ ਹੈਲਪਫੁਲ ਹੋਊਗਾ ਤੁਹਾਡੇ ਲਈ। ਤਾਂ ਉਹ ਲਾਇਸੈਂਸ ਜ਼ਰੂਰ ਬਣਵਾ ਕੇ ਆਉਣਾ ਤੁਸੀਂ ਫੋਰਕਲਿਫਟ ਵਾਲਾ। ਤੇ ਵੇਅਰ ਹਾਊਸ ਦੇ ਵਿੱਚ ਇਸ ਤੋਂ ਬਾਅਦ ਜੇ ਫੋਰਕਲਿਫਟ ਦਾ ਤੁਹਾਡੇ ਕੋਲ ਲਾਇਸੈਂਸ ਨਹੀਂ ਹੈ ਤਾਂ ਜਨਰਲ ਵਰਕਰ, ਜਿਵੇਂ ਮੈਂ ਤੁਹਾਨੂੰ ਦੱਸਿਆ ਪਿਕਿੰਗ, ਜਨਰਲ ਵਰਕਰ ਦੇ ਵਿੱਚ ਤੁਹਾਨੂੰ ਈਜ਼ੀਲੀ ਜਿਹੜੀ ਹੈ ਉਹ ਹਾਇਰ ਕਰ ਲੈਣਗੇ, ਬਟ ਜਿਹੜੀ ਰਿਕੁਆਇਰਮੈਂਟ ਆ ਉਹ ਇੰਗਲਿਸ਼ ਆ, ਤੁਹਾਨੂੰ ਇੰਗਲਿਸ਼ ਜ਼ਰੂਰ ਆਉਣੀ ਚਾਹੀਦੀ ਹੈ ਇਹਦੇ ਵਿੱਚ। ਤੇ ਵੇਅਰ ਹਾਊਸ ਦੇ ਜੋਬ ਦੇ ਵਿੱਚ ਜਿਹੜੀ ਪੇ ਰੇਟ ਹੈ ਉਹ ਤੁਹਾਨੂੰ ਮਿਲੂਗੀ 12 ਤੋਂ 16 ਯੂਰੋ। 12 ਤੋਂ 16 ਯੂਰੋ ਜਿਹੜਾ ਤੁਹਾਨੂੰ ਮਿਨੀਮਮ ਜਿਹੜਾ ਹੈਗਾ ਮਿਲ ਜੂਗਾ। ਸੈਕਿੰਡ ਜਿਹੜੀ ਆਪਾਂ ਮੋਸਟ ਕਾਮਨ ਜਿਹੜੀਆਂ jobs ਦੀ ਮੈਂ ਗੱਲ ਕਰੂੰਗਾ, ਤਾਂ ਉਸ ਤੋਂ ਬਾਅਦ ਆ ਜਾਂਦਾ ਰੈਸਟੋਰੈਂਟਸ ਦੀਆਂ, ਬਾਰਸ ਦੀਆਂ। ਬਹੁਤ ਜ਼ਿਆਦਾ ਈਜ਼ੀਲੀ ਤੁਹਾਨੂੰ jobs ਇੱਥੇ ਮਿਲ ਜਾਂਦੀਆਂ। Jobs ਮੈਂ ਜਦੋਂ ਤੁਹਾਨੂੰ ਕਹਿੰਦਾ ਕਿ ਈਜ਼ੀਲੀ ਮਿਲ ਜਾਂਦੀਆਂ, ਇਹਦਾ ਮਤਲਬ ਇਹ ਈਜ਼ੀਲੀ ਨਹੀਂ ਹੈ ਕਿ ਤੁਸੀਂ ਘਰੇ ਬੈਠੇ ਹੋ ਕਿ ਤੁਹਾਨੂੰ ਆਪੇ ਕੋਈ ਪੁੱਛਣ ਆਊਗਾ। ਈਜ਼ੀ ਤੋਂ ਮੇਰਾ ਮਤਲਬ ਹੁੰਦਾ ਜੇ ਤੁਸੀਂ ਹਿੰਮਤ ਮਾਰੋਗੇ ਤਾਂ ਜ਼ਰੂਰ ਉਹ ਤੁਹਾਨੂੰ ਜੋਬ ਮਿਲ ਜੂਗੀ। ਆਪਾਂ ਗੱਲ ਕਰ ਰਹੇ ਸੀਗੇ, ਸੈਕਿੰਡ ਜਿਹੜੀ ਮੋਸਟ ਕਾਮਨ ਜਿਹੜੀ ਜੋਬ ਹੈ ਉਹ ਹੈਗੀ ਸੀਗੀ ਰੈਸਟੋਰੈਂਟ ਦੀ। ਉਹਦੇ ਵਿੱਚ ਤੁਹਾਨੂੰ ਕਿਚਨ ਹੈਲਪਰ, ਡਿਸ਼ਵਾਸ਼ਰ, ਵੇਟਰ ਜਾਂ ਫਿਰ ਕਲੀਨਰ ਦੀ ਤੁਹਾਨੂੰ ਜਿਹੜੀ ਹੈ ਜੋਬ ਮਿਲ ਜੂਗੀ। ਇਹ ਆਪਾਂ ਗੱਲ ਕਰਦੇ ਪਏ ਹੈਗੇ ਆ ਜਿਹੜੀ ਨੋਨ ਐਕਸਪੀਰੀਅੰਸ, ਜੇ ਤੁਹਾਨੂੰ ਕਿਸੇ ਚੀਜ਼ ਦਾ ਐਕਸਪੀਰੀਅੰਸ ਨਹੀਂ ਹੋ jobs ਦਾ, ਤਾਂ ਤੁਹਾਨੂੰ ਆਹ ਵਾਲੀ ਜੋਬ ਜਿਹੜੀ ਹੈ ਈਜ਼ੀਲੀ ਮਿਲ ਜਾਏਗੀ। ਤੇ ਜਿਹੜੇ ਰੈਸਟੋਰੈਂਟ ਐਂਡ ਬਾਰਸ ਦੇ ਆਪਾਂ ਜਿਹੜੀ ਗੱਲ ਕਰਦੇ ਪਏ ਸੀਗੇ, ਉਹਦੇ ਵਿੱਚ ਤੁਹਾਨੂੰ ਮਿਲ ਜੂਗਾ 15 ਤੋਂ, ਉਹਦੇ ਵਿੱਚ ਤੁਹਾਨੂੰ ਮਿਨੀਮਮ ਜਿਹੜੇ ਪੈਸੇ ਮਿਲਣਗੇ ਉਹੀ ਸੇਮ 12 ਤੋਂ 15 ਦੇ ਵਿੱਚ ਵਿੱਚ ਜਿਹੜੇ ਤੁਹਾਨੂੰ ਪੈਸੇ ਆ ਮਿਲ ਜਾਣਗੇ। 12 ਤੋਂ 15 ਯੂਰੋ ਪਰ ਆਵਰ ਦਾ ਜਿਹੜਾ ਰੇਟ ਹੈ, ਡਿਪੈਂਡ ਕਰਦਾ ਹੈ ਰੈਸਟੋਰੈਂਟ ਕਿਹੜਾ ਤੇ ਜਾਂ ਫਿਰ ਕਿਹੜੀ ਲੋਕੈਲਿਟੀ ਤੇ ਹੈ ਜਾਂ ਫਿਰ ਕੀ ਰੈਸਟੋਰੈਂਟ ਹੈ ਨਾ, depend on the restaurant owner, restaurant owner ਤੇ ਵੀ ਡਿਪੈਂਡ ਕਰਦਾ। ਜਿਹੜਾ ਐਕਸਪੈਂਸਿਸ ਹੈ ਸਿਰਫ ਉਹ ਰੂਮ ਦਾ ਹੀ ਸਿਰਫ ਜਿਹੜਾ ਥੋੜ੍ਹਾ ਜ਼ਿਆਦਾ ਹੈ। ਜ਼ਿਆਦਾ ਤੋਂ ਇਹ ਨਹੀਂ ਹੈ ਕਿ ਤੁਹਾਡੇ ਕੋਲ ਇਨਕਮ ਨਹੀਂ ਹੈਗੀ, ਤਾਂ ਜੇ ਤੁਸੀਂ 2400-2500 ਕਮਾ ਰਹੇ ਹੋ, 600 ਤੁਸੀਂ ਜਿਹੜਾ ਹੈਗਾ ਆਪਣਾ ਰੈਂਟ ਦਾ ਨਿਕਾਲ ਰਹੇ ਹੋ ਜੇ ਤੁਸੀਂ ਸ਼ੇਅਰਿੰਗ ਦੇ ਵਿੱਚ ਰਹਿ ਰਹੇ ਹੋ ਤਾਂ। ਉਸ ਤੋਂ ਬਾਅਦ 300 ਯੂਰੋਜ਼ ਤੁਸੀਂ ਦੇ ਰਹੇ ਹੋ ਗਰੋਸਰੀਜ਼ ਦੇ, ਟੋਟਲ ਹੋ ਗਿਆ ਆਪਣਾ 900 ਯੂਰੋਜ਼। 900 ਯੂਰੋਜ਼ ਤੋਂ ਬਾਅਦ ਤੁਸੀਂ ਜੇ 150 ਆਪਾਂ ਲਗਾ ਕੇ ਚੱਲਦੇ ਹਾਂ ਇੱਕ ਵਾਰੀ ਟਰਾਂਸਪੋਰਟੇਸ਼ਨ ਦੇ, ਇਹ ਹੋ ਗਿਆ ਆਪਣਾ 900 ਪਲੱਸ 150, 1050। ਤੇ ਲਾਸਟ ਇੱਕ ਚੀਜ਼ ਆਪਾਂ ਹੋਰ ਕਵਰ ਕਰਾਂਗੇ, ਉਹ ਹੈਗਾ, ਉਹ ਹੋਗਾ ਬਿੱਲ ਮੋਬਾਈਲ ਦਾ। ਮੋਬਾਈਲ ਦਾ ਜਿਹੜਾ ਬਿੱਲ ਹੈ, ਤੁਸੀਂ ਇੰਟਰਨੈਟ ਸਰਵਿਸ ਜਿਹੜੀ ਹੈ ਨੀਦਰਲੈਂਡਸ ਦੇ ਵਿੱਚ ਯੂਜ਼ ਕਰੋਗੇ ਤਾਂ 50 ਯੂਰੋ ਜਿਹੜਾ ਆਪਾਂ ਉਹਦਾ ਲਗਾ ਕੇ ਚੱਲਾਂਗੇ। ਸੋ ਓਵਰਆਲ ਜਿਹੜਾ ਤੁਹਾਡਾ ਖਰਚਾ ਹੋ ਗਿਆ ਉਹ ਹੈਗਾ 1100 ਯੂਰੋਸ, ਜਿਹਦੇ ਵਿੱਚ ਆਪਾਂ ਇਨਕਲੂਡ ਕੀਤਾ ਸੀ 600 rent, 300 groceries and €150 for the transportation and the last €50 for the mobile service, internet service. ਤੇ ਇਹ ਸਾਰਾ ਆਪਾਂ ਜਦੋਂ ਜੁਆਇੰਟ ਕਰਦੇ ਆ ਤਾਂ ਇਹ ਬਣ ਜਾਂਦਾ ਹੈਗਾ ਆਪਣਾ 1100 ਯੂਰੋ। ਜੇ ਤੁਸੀਂ ਇੱਥੇ 1100 ਯੂਰੋ ਖਰਚ ਰਹੇ ਹੋ ਤਾਂ ਮਿਨੀਮਮ ਜਿਹੜੀ ਇਨਕਮ ਆਪਾਂ ਲਗਾਈ ਸੀਗੀ ਉਹ ਹੈਗੀ ਹੈ 2400 ਯੂਰੋ ਤੁਹਾਨੂੰ ਮਿਲ ਜੇਗੀ। ਇਹ ਹੈਗੀ ਹੈ ਬਿਲਕੁਲ ਲੀਸਟ ਬੇਸਿਕ ਜਿਹੜੀ ਮੈਂ ਤੁਹਾਨੂੰ ਦੱਸੀ ਹੈ ਕਿ ਤੁਹਾਨੂੰ ਜਿਹੜਾ 2400 ਯੂਰੋ ਤੁਹਾਨੂੰ ਨੀਦਰਲੈਂਡ ਦੇ ਵਿੱਚ ਮਿਲੂਗਾ ਜੇ ਤੁਸੀਂ ਇੱਕ ਲੀਗਲੀ ਵੇ ਨਾਲ ਇੱਥੇ ਕੰਮ ਕਰਦੇ ਹੋ ਤਾਂ। ਹੁਣ ਇਹਦੇ ਵਿੱਚ 2400 ਯੂਰੋ ਦੇ ਵਿੱਚੋਂ ਜੇ ਤੁਸੀਂ 1100 ਯੂਰੋ ਆਪਾਂ ਮਾਈਨਸ ਕਰੀਏ ਤਾਂ 1300 ਯੂਰੋ ਜਿਹੜਾ ਨੈਟ ਹੈ ਤੁਹਾਨੂੰ ਬਚੂਗਾ। ਮੈਨੂੰ ਉਮੀਦ ਇਹੀ ਹੈ ਕਿ ਤੁਹਾਨੂੰ ਸਾਰੀਆਂ ਚੀਜ਼ਾਂ ਇਹਦੇ ਵਿੱਚ ਕਵਰ ਹੋ ਗਈਆਂ ਹੋਣਗੀਆਂ। ਜੇ ਤੁਹਾਡਾ ਫਿਰ ਵੀ ਕੋਈ ਕੁਐਸਚਨ ਜਿਹੜਾ ਮੈਂ ਕੋਈ ਕਲੀਅਰ ਕਰਨਾ ਭੁੱਲ ਗਿਆ ਹੋਵਾਂ ਜਾਂ ਮੈਂ ਨਹੀਂ ਕਲੀਅਰ ਕੀਤਾ ਹੋਵੇ ਤਾਂ ਤੁਸੀਂ ਮੈਨੂੰ ਵੀਡੀਓ ਦੇ ਕਮੈਂਟ ਕਰਕੇ ਦੱਸ ਸਕਦੇ ਹੋ। ਮੈਂ ਇੱਕ ਨਵੀਂ ਵੀਡੀਓ ਬਣਾਊਂਗਾ, ਉਹਦੇ ਵਿੱਚ ਆਪਾਂ ਆਹ ਸਾਰੀਆਂ ਚੀਜ਼ਾਂ ਫਿਰ ਦੁਬਾਰਾ ਕਵਰ ਕਰਾਂਗੇ ਜਿਹੜੀਆਂ ਚੀਜ਼ਾਂ ਰਹਿ ਗਈਆਂ। ਬਾਕੀ ਸਤਿ ਸ਼੍ਰੀ ਅਕਾਲ ਜੀ, thank you so much for watching this video. Video ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੇ ਚੈਨਲ ਨੂੰ ਜਾਂਦੇ ਹੋਏ ਜ਼ਰੂਰ ਸਬਸਕ੍ਰਾਈਬ ਕਰਕੇ ਜਾਣਾ। ਅੱਗੋਂ ਦੀ ਇਸ ਚੈਨਲ ਦੇ ਵਿੱਚ ਵਲੌਗਸ ਤੇ ਹੋਰ ਇਨਫੋਰਮੇਟਿਵ ਜਿਹੜੀਆਂ ਵੀਡੀਓਜ਼ ਆ ਉਹ ਮੈਂ ਇਹੀ ਚੈਨਲ ਤੇ ਅਪਲੋਡ ਕਰੂੰਗਾ ਤੇ ਤੁਹਾਡੇ ਸਾਰਿਆਂ ਨਾਲ ਮੈਂ ਉਹ ਸਾਂਝੀ ਕਰੂੰਗਾ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ, ਟੇਕ ਕੇਅਰ।